ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਧਰਮ ਕਾ ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ। ਪ੍ਰਕਾਸ਼ ਹੋ।
ਸਾਥੀਓ, ਜਿਹੜਾ ਸਮਾਜ ਵੱਲੋਂ ਤਿੰਨ ਤਰੀਕ ਨੂੰ ਅੰਮ੍ਰਿਤਸਰ ਬੰਦ ਔਰ ਚਾਰ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣੇ ਸੀ, ਉਹ ਫਿਲਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ, ਕਿਉਂਕਿ ਵਿਜੇ ਦਿਵਸ ਦਾ ਮੇਲਾ ਹੈ ਪੰਜ ਤਰੀਕ ਦਾ ਔਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ ਤੇ ਕੁਝ ਸੰਗਤਾਂ ਡਰੀਆਂ ਵੀ ਪਈਆਂ ਵਾ। ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ, ਉਹ ਪ੍ਰੋਗਰਾਮ ਫਿਲਹਾਲ ਰੱਦ ਕੀਤਾ ਜਾਂਦਾ। ਕੁਮਾਰ ਦਰਸ਼ਨ ਜੀ।
ਜੈ ਵਾਲਮੀਕੀ ਜੀ। ਜਿਸ ਤਰ੍ਹਾਂ ਕਿ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਆ ਰਿਹਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵਿਜੇ ਦਿਵਸ ਦੇ ਸਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਅਹ, ਆਪਣੇ ਵਿੱਚ ਸਲਾਹ ਕੀਤੀ ਹੈ ਕਿ ਪ੍ਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ, ਉਹ ਬਹੁਤ ਮਹੱਤਵਪੂਰਨ ਹੈ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ ਤਿੰਨ ਔਰ ਚਾਰ ਤਰੀਕ ਦਾ ਅੰਮ੍ਰਿਤਸਰ ਬੰਦ ਦਾ ਔਰ ਪੁਤਲਾ ਦਹਨ ਦਾ ਜਿਹੜਾ ਪ੍ਰੋਗਰਾਮ ਸੀ ਕੁਝ ਸਮੇਂ ਲਈ ਸਥਗਿਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਬੈਠਕ ਜਿਹੜੀ ਕਿ ਨੌਂ ਤਰੀਕ ਨੂੰ ਉਹ ਸਥਾਨ ਦੱਸ ਦਿੱਤਾ ਜਾਏਗਾ। ਨੌਂ ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਬੈਠਕ ਹੋਣ ਜਾ ਰਹੀ ਹੈ, ਇਸ ਕਰਕੇ ਜਿਹੜਾ ਚਾਰ ਤਰੀਕ ਦਾ ਪ੍ਰੋਗਰਾਮ ਹੈ ਉਹਨੂੰ ਇਹ ਸਥਗਿਤ ਕਰ ਰਹੇ ਹੈ। ਹੁਣ ਅੱਗੇ ਚੌਧਰੀ ਯਸ਼ਪਾਲ ਜੀ।
ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ।
ਅੱਜ ਬੜੀ ਸਰਬਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ ਪੰਜ ਅਕਤੂਬਰ ਨੂੰ ਪੰਜ ਪੰਜ ਨਵੰਬਰ ਨੂੰ ਵਾਲਮੀਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ, ਇਸ ਦਿਨ ਨੂੰ ਸਾਡੇ ਲਈ ਬਹੁਤ ਹੀ ਸ਼ੁਭ ਅਹਿਮ ਦਿਨ ਹੈ। ਧਾਰਮਿਕ ਤੌਰ ਤੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ ਤਿੰਨ ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ, ਔਰ ਚਾਰ ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਵਾਲਮੀਕੀ ਵਿਜੇ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ ਕਿ ਸਾਡੀ ਸਾਰਿਆਂ ਦੀਆਂ ਭਾਵਨਾ ਜੁੜੀਆਂ ਇਸ ਦਿਨ ਨੂੰ, ਸਾਡੇ ਸਾਰਿਆਂ ਦੇ ਲਈ ਇਹ ਬਹੁਤ ਹੀ ਪਵਿੱਤਰ ਦਿਨ ਹੈ ਤੇ ਸਾਰੇ ਲੋਕ ਇਸ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ। ਕੁਝ ਲੋਕਾਂ ਨੇ ਵਾਲਮੀਕੀ ਆਸ਼ਰਮ ਬਹੁਤ ਵੱਡੀ ਗਿਣਤੀ 'ਚ ਆਉਣਾ ਮੱਥਾ ਟੇਕਣ ਲਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ, ਆਪਣੇ ਆਪਣੇ ਘਰਾਂ ਦੇ ਵਿੱਚ ਵੀ ਇਹ ਵਿਸ਼ੇਸ਼ ਜਿਹੜਾ ਸਾਡਾ ਧਾਰਮਿਕ ਦਿਨ ਹੈ ਮਨਾਉਣਾ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤਿੰਨ ਨਵੰਬਰ ਦਾ ਔਰ ਚਾਰ ਨਵੰਬਰ ਦਾ ਜਿਹੜਾ ਪ੍ਰੋਗਰਾਮ ਹੈ ਇਹ ਸਥਗਿਤ ਕੀਤਾ ਜਾਂਦਾ। ਔਰ ਅਗਲੀ ਜਿਹੜੀ ਵੱਡੇ ਪੱਧਰ ਤੇ ਇੱਕ ਮੀਟਿੰਗ ਹੈ ਜਿਹੜੀ ਪੂਰੇ ਪੰਜਾਬ ਦੇ ਅੰਦਰ ਰੱਖੀ ਜਾਣੀ ਹੈ, ਉਸ ਦਾ ਸਥਾਨ ਔਰ ਸਮਾਂ ਤੁਹਾਨੂੰ ਦੱਸ ਦਿੱਤਾ ਜਾਊਗਾ ਔਰ ਆਪਾਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਸਰਬਸੰਮਤੀ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇਸ ਪ੍ਰੋਗਰਾਮ ਆਪਾਂ ਸਿਰੇ ਚੜਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ ਜੀ।
ਸ਼ਸ਼ੀ ਗਿੱਲ, ਸ਼ਸ਼ੀ
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ। ਜਿੱਦਾਂ ਕਿ ਸਾਰਾ ਜਿਹੜਾ ਤੁਹਾਨੂੰ ਨਿਚੋੜ ਜਿਹੜਾ ਅੱਜ ਦੀ ਇਸ ਬੈਠਕ ਦਾ ਦੱਸ ਦਿੱਤਾ ਤਿੰਨੇ ਵੀਰਾਂ ਨੇ, ਔਰ ਅੱਗੇ ਦੀ ਜਿਹੜੀ ਸਥਿਤੀ ਆ, ਉਹ ਮੈਂ ਇਹੀ ਚਾਹੂੰਗਾ, ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਪਾਵਨ ਵਾਲਮੀਕੀ ਵਿਜੇ ਦਿਵਸ ਜਿਹੜਾ ਆ ਰਿਹਾ, ਉਹ 'ਚ ਤੁਸੀਂ ਆਰਾਮ ਦੇ ਨਾਲ ਸਾਰੇ ਨਤਮਸਤਕ ਹੋਣ ਲਈ ਇੱਥੇ ਪਹੁੰਚੋ, ਕਿਉਂਕਿ ਇੱਥੇ ਜਿਹੜਾ ਤੀਰਥ ਤੇ ਤੁਸੀਂ ਨਤਮਸਤਕ ਹੋਣਾ, ਅੱਜ ਦਾ ਦਿਨ ਮਨਾਉਣਾ, ਜਿਹੜਾ ਪੰਜ ਤਰੀਕ ਵਾਲਾ ਦਿਨ ਤੁਸੀਂ ਮਨਾਉਣਾ ਸਾਰਿਆਂ ਨੇ ਆਪਣੇ ਘਰਾਂ 'ਚ ਵੀ, ਉਹ ਆਪਣੇ ਹੁੰਮ ਹੁਮਾ ਕੇ ਮਨਾਓ। ਇਹ ਜਿਹੜੀਆਂ ਸਾਡੀ ਆਪਣੀਆਂ ਵਿਚਾਰਧਾਰਾਵਾਂ ਦੇ ਥੋੜੇ ਮਤਭੇਦ ਨੇ, ਉਹ ਜਲਦੀ ਖਤਮ ਹੋਣਗੇ। ਕੋਈ ਕਿਸੇ ਨੂੰ ਕਿਸੇ ਕਿਸਮ ਦਾ ਡਰ ਨਹੀਂ ਰੱਖਣਾ ਔਰ ਆਰਾਮ ਦੇ ਨਾਲ ਤੀਰਥ ਤੇ ਆ ਕੇ ਮੱਥਾ ਟੇਕੋ ਜੀ। ਧੰਨਵਾਦ।
ਜਲਦੀ ਬੋਲਿਓ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ। ਮੈਂ ਸਚਿਨ ਅਸੁਰ ਰਾਵਣ, ਜੋ ਕਿ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਸਮੂਹ ਸੰਗਠਨਾਂ ਵੱਲੋਂ, ਮੁਖੀਆਂ ਵੱਲੋਂ ਮੀਟਿੰਗ ਹੋਈ ਆ, ਜੋ ਤਿੰਨ ਤਰੀਕ ਦਾ ਅੰਮ੍ਰਿਤਸਰ ਬੰਦ ਦੀ ਕਾਲ ਅਸੀਂ ਵਾਪਸ ਲਿੱਤੀ ਹੈ ਔਰ ਉਸ ਤੋਂ ਬਾਅਦ ਚਾਰ ਤਰੀਕ ਦੇ ਜੋ ਪੁਤਲੇ ਸਾੜੇ ਜਾਣੇ ਸੀ ਸੀਐਮ ਸਾਹਿਬ ਦੇ, ਉਹ ਵੀ ਅਸੀਂ ਵਾਪਸ ਲਿੱਤੇ ਆ, ਕਿਉਂਕਿ ਉਹਦਾ ਮੇਨ ਜਿਹੜਾ ਸੀਗਾ ਵੀ ਲਵ ਕੁਸ਼ ਵਿਜੇ ਦਿਵਸ ਨੂੰ ਲੈ ਕੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਾਵਨ ਵਾਲਮੀਕੀ ਤੀਰਥ ਦੇ ਦੇ ਪ੍ਰਤੀ ਲੋਕਾਂ ਦੇ ਮਨ 'ਚ ਕੋਈ ਡਰ ਹੋਵੇ। ਇਸ ਕਰਕੇ ਅਸੀਂ ਤਿੰਨ ਤਰੀਕ ਔਰ ਚਾਰ ਤਰੀਕ ਦੀ ਕਾਲ ਵਾਪਸ ਲੈਂਦੇ ਆ। ਸਮਾਜ ਨੂੰ ਵੀ ਬੇਨਤੀ ਆ ਕਿ ਸਾਥ ਦਿਓ, ਸਹਿਯੋਗ ਦਿਓ। ਜੈ ਵਾਲਮੀਕੀ।
ਠੀਕ।
ਸ਼ੋਰਟ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।